Badal ਫਾਰਮ ਤੋਂ ਕਿੰਨੂਆਂ ਦਾ ਇੱਕ ਬਹੁਤ ਵੱਡਾ ਹਿੱਸਾ ਖਰੀਦਣ ਦੇ ਵਾਸਤੇ ਕਿਸਾਨਾਂ ਦੇ ਵੱਲੋਂ ਪੰਜਾਬ ਐਗਰੋ ਦੀ ਨਿਖੇਧੀ ਕੀਤੀ ਗਈ ਹੈ, ਜੋ ਕਿ ਪੰਜਾਬ ਸਰਕਾਰ ਦੇ ਅੰਤਰਗਤ ਚੱਲਣ ਵਾਲਾ ਇੱਕ ਸਰਕਾਰੀ ਅਦਾਰਾ ਹੈ। ਅਬੋਹਰ ਦੇ ਵਿੱਚ ਪੰਜਾਬ ਦੇ ਕੁੱਲ 47,000 ਹੈਕਟੇਅਰ ਦੇ ਵਿੱਚੋਂ 34,000 ਹੈਕਟੇਅਰ ਦੇ ਉੱਪਰ kinnow ਦੀ ਖੇਤੀ ਕਰਨ ਵਾਲੇ ਕਿਸਾਨਾਂ ਨੇ ਸ਼ੁੱਕਰਵਾਰ ਨੂੰ ਪੰਜਾਬ ਐਗਰੋ ਦੇ ਖਰੀਦ ਤਰੀਕਿਆਂ ਦੇ ਉੱਪਰ ਆਪਣੀ ਅਸੰਤੁਸ਼ਟੀ ਜ਼ਾਹਿਰ ਕਰਦਿਆਂ ਰੋਸ ਪ੍ਰਦਰਸ਼ਨ ਕਰ ਦਿੱਤਾ ਅਤੇ ਸੜਕਾਂ ਦੇ ਉੱਪਰ ਚਾਰ ਚੁਫੇਰੇ kinnow ਹੀ kinnow ਸੁੱਟ ਦਿੱਤੇ। ਪੰਜਾਬ ਐਗਰੋ ਪੰਜਾਬ ਸਰਕਾਰ ਦਾ ਖੇਤੀਬਾੜੀ ਪ੍ਰੋਸੈਸਿੰਗ ਵਿੰਗ ਮੁਕਤਸਰ, ਬਠਿੰਡਾ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਪੰਜ ਪ੍ਰਮੁੱਖ ਕਿਸਾਨਾਂ, ਖਾਸ ਤੌਰ ਦੇ ਉੱਪਰ kinnow ਦੀ ਖਰੀਦ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਪਰ ਬਹੁਤ ਜ਼ਿਆਦਾ ਮਿਹਰਬਾਨ ਕਰਦਾ ਹੋਇਆ ਜ਼ਾਹਿਰ ਹੋ ਰਿਹਾ ਹੈ। ਇਸ ਸਾਲ 4230 ਮੀਟ੍ਰਿਕ ਟਨ ਨਿੰਬੂ ਜਾਤੀ ਦੇ ਫਲਾਂ ਦਾ ਇੱਕ ਮਹੱਤਵਪੂਰਨ ਹਿੱਸਾ, ਠੀਕ 1100 ਮੀਟ੍ਰਿਕ ਟਨ ਜੋ ਹੈ, ਉਹ ਸੁਖਬੀਰ ਸਿੰਘ ਬਾਦਲ ਦੀ ਮਲਕੀਅਤ ਵਾਲੇ 74 ਏਕੜ ਦੇ ਵਿੱਚ ਫੈਲੇ kinnow ਦੇ ਬਾਗਾਂ ਤੋਂ ਹਾਸਲ ਕੀਤਾ ਗਿਆ ਸੀ। ਪੰਜਾਬ ਐਗਰੋ ਦੇ ਅਧਿਕਾਰੀਆਂ ਨੇ ਹਾਲਾਂਕਿ ਕਿਹਾ ਹੈ ਕਿ ਜ਼ਿਆਦਾਤਰ ਕਿਸਾਨਾਂ ਦੀ ਜ਼ਮੀਨ 10 ਏਕੜ ਤੋਂ ਘੱਟ ਹੈ, ਜਦੋਂ ਕਿ ਸਿਰਫ 4 ਕਿਸਾਨਾਂ ਦੇ ਕੋਲ 20 ਏਕੜ ਜਾਂ ਫਿਰ ਇਸ ਤੋਂ ਵੱਧ ਜ਼ਮੀਨ ਹੈ। ਪ੍ਰਦਰਸ਼ਨਕਾਰੀਆਂ ਨੇ ਖਰੀਦ ਦਰਾਂ ਦੇ ਵਿੱਚ ਵਿਤਕਰਾ ਕਰਨ ਦਾ ਵੀ ਦੋਸ਼ ਲਗਾਇਆ ਹੈ। ਪੰਜਾਬ ਐਗਰੋ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ 2023-24 ਦੇ ਵਿੱਤੀ ਸਾਲ ਦੇ ਦੌਰਾਨ ਬਾਦਲ ਫਾਰਮਾਂ ਨੂੰ 12.4 ਰੁਪਏ ਪ੍ਰਤੀ ਕਿਲੋ ਦੀ ਪੇਸ਼ਕਸ਼ ਕੀਤੀ ਗਈ ਸੀ। ਸਮਰਿੰਦਰ ਸਿੰਘ ਢਿੱਲੋਂ ਅਤੇ ਜਗਰੂਪ ਸਿੰਘ ਵਰਗੇ ਹੋਰ ਕਿਸਾਨਾਂ ਨੂੰ ਉਹਨਾਂ ਦੀ kinnow ਦੀ ਫਸਲ ਦੇ ਵਾਸਤੇ ਕ੍ਰਮਵਾਰ 11.15 ਪੈਸੇ ਅਤੇ ਨਾਲੋਂ ਨਾਲ 11 ਰੁਪਏ 75 ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਭੁਗਤਾਨ ਕੀਤਾ ਗਿਆ। ਬਾਦਲਾਂ ਤੋਂ ਇਲਾਵਾ ਪੰਜਾਬ ਐਗਰੋ ਨੇ ਇੰਦਰਮੀਤ ਸਿੰਘ ਬੈਂਸ ਅਤੇ ਅਰਸ਼ਦੀਪ ਸਿੰਘ ਤੋਂ ਵੀ ਕ੍ਰਮਵਾਰ 12 ਰੁਪਏ 25 ਪੈਸੇ ਅਤੇ 12 ਰੁਪਏ 9 ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ kinnow ਦੀ ਖਰੀਦ ਕੀਤੀ ਹੈ। BKU Rajewal Fazilka ਇਕਾਈ ਦੇ ਪ੍ਰਧਾਨ ਸੁਖਮਿੰਦਰ ਸਿੰਘ ਨੇ ਦੱਸਿਆ ਹੈ ਕਿ ਕੁੱਲ 4230 ਮੀਟ੍ਰਿਕ ਟਨ ਦੇ ਵਿੱਚੋਂ 2080 ਮੀਟ੍ਰਿਕ ਟਨ ਸਿਰਫ ਪੰਜ ਵੱਡੇ ਕਿਸਾਨਾਂ ਤੋਂ ਖਰੀਦਿਆ ਜਾ ਰਿਹਾ ਹੈ, ਜਿਸ ਨਾਲ ਛੋਟੇ ਕਿਸਾਨਾਂ ਨੂੰ ਆਪਣਾ ਖਰਚਾ ਚੱਕਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਹੈ। ਪਿੰਡ ਗਿੱਦਰਾਂਵਾਲੀ ਤੋਂ BKU Rajewal ਦੇ ਇੱਕ ਹੋਰ ਕਿਸਾਨ ਯੂਨੀਅਨ ਦੇ ਆਗੂ ਦਰਸ਼ਨ ਸਿੰਘ ਨੇ ਦੱਸਿਆ ਹੈ ਕਿ ਸਾਨੂੰ ਕਿਸੇ ਵੱਡੇ ਕਿਸਾਨ ਜਾਂ ਉੱਚ ਪੱਧਰੀ ਵਿਅਕਤੀ ਦੇ kinnow ਲੈਣ ਦੇ ਨਾਲ ਕੋਈ ਮਸਲਾ ਨਹੀਂ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਛੋਟੇ ਕਿਸਾਨਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ, ਕਿਉਂਕਿ ਉਹ ਕਈ ਸਾਲਾਂ ਤੋਂ ਇਸੇ ਤਰੀਕੇ ਦੇ ਨਾਲ ਆਪਣੇ ਘਰਾਂ ਦੇ ਗੁਜ਼ਾਰੇ ਚਲਾਉਂਦੇ ਆ ਰਹੇ ਨੇ ਅਤੇ ਹੁਣ ਜੇਕਰ ਸਰਕਾਰ ਉਹਨਾਂ ਦੀਆਂ ਫਸਲਾਂ ਨੂੰ ਨਹੀਂ ਖਰੀਦੇਗੀ ਤਾਂ ਉਹ ਪਾਈ ਪਾਈ ਦੇ ਮੁਹਤਾਜ ਹੋ ਸਕਦੇ ਨੇ। ਆਪਣੀ ਫਸਲਾਂ ਦਾ ਉਚਿਤ ਮੁੱਲ ਪ੍ਰਾਪਤ ਕਰਨ ਦੇ ਲਈ ਪੋਸਟ ਕਰਨ ਦੇ ਲਈ ਸ਼ੁੱਕਰਵਾਰ ਨੂੰ ਉਹਨਾਂ ਕਿਹਾ ਕਿ ਅਸੀਂ ਵਿਰੋਧ ਕਰਨ ਦੇ ਵਾਸਤੇ ਆਪਣੇ ਫਲਾਂ ਨੂੰ ਸੜਕਾਂ ਦੇ ਉੱਪਰ ਟਰਾਲੀਆਂ ਨਾਲ ਭਰ ਕੇ ਸੁੱਟ ਦਿੱਤਾ ਅਤੇ ਉਸ ਤੋਂ ਬਾਅਦ 100 ਤੋਂ ਵੱਧ ਟਰਾਲੀਆਂ ਲੈ ਕੇ ਆਪਣਾ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਸਾਨੂੰ ਅਧਿਕਾਰੀਆਂ ਨੇ ਫਾਜ਼ਿਲਕਾ ਰੋਡ ਦੇ ਉੱਪਰ ਘੰਟਿਆਂ ਬੱਧੀ ਰੋਕੀ ਰੱਖਿਆ ਅਤੇ ਬਾਅਦ ਦੇ ਵਿੱਚ ਅਸੀਂ ਪ੍ਰਦਰਸ਼ਨ ਕਰਨ ਦੇ ਲਈ DC ਦਫ਼ਤਰ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਏ। ਉਹਨਾਂ ਅੱਗੇ ਕਿਹਾ ਕਿ ਹੁਣ ਸਾਨੂੰ ਪੰਜਾਬ ਐਗਰੋ ਇੰਡਸਟਰੀਅਲ ਕਾਰਪੋਰੇਸ਼ਨ ਦੇ GM ਦੇ ਨਾਲ ਮਿਲਣ ਦੇ ਵਾਸਤੇ 13 ਫਰਵਰੀ ਦਾ ਸਮਾਂ ਦਿੱਤਾ ਗਿਆ ਹੈ।
ਇਸ ਭਰੋਸੇ ਤੋਂ ਬਾਅਦ ਅਸੀਂ ਆਪਣਾ ਧਰਨਾ ਚੁੱਕ ਲਿਆ ਅਤੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਹਾਂ। ਤਾਂ ਪੰਜਾਬ ਐਗਰੋ ਨੇ ਖਰੀਦ ਦੇ ਵਿੱਚ kinnow ਦੀ ਗੁਣਵੱਤਾ ਦੀ ਮਹੱਤਤਾ ਉੱਪਰ ਜ਼ੋਰ ਦਿੱਤਾ ਹੈ ਅਤੇ ਫਲਾਂ ਨੂੰ A, B, C ਅਤੇ D ਸ਼੍ਰੇਣੀਆਂ ਦੇ ਵਿੱਚ ਸ਼੍ਰੇਣੀਬੱਧ ਕੀਤਾ ਹੈ। ਪੰਜਾਬ ਐਗਰੋ ਇੰਡਸਟਰੀਅਲ ਕਾਰਪੋਰੇਸ਼ਨ ਦੇ ਐਡੀਸ਼ਨਲ ਮੈਨੇਜਿੰਗ ਡਾਇਰੈਕਟਰ ਜਗਨੂਰ ਸਿੰਘ ਗਰੇਵਾਲ ਨੇ ਦੱਸਿਆ ਹੈ ਕਿ kinnow ਦੀ ਗੁਣਵੱਤਾ ਦੇ ਆਧਾਰ ਦੇ ਉੱਪਰ A, B, C ਅਤੇ D ਸ਼੍ਰੇਣੀਆਂ ਦੇ ਵਿੱਚ ਸੂਚੀਬੱਧ ਕਰਨ ਤੋਂ ਬਾਅਦ ਇਸੇ ਦੇ ਮੁਤਾਬਿਕ ਹੀ ਰੇਟ ਲੱਗਦੇ ਨੇ। ਇੱਕ ਵਾਰ ਖਰੀਦ ਹੋ ਜਾਣ ਤੋਂ ਬਾਅਦ ਸਾਨੂੰ ਪੂਰੇ ਬਾਗ ਨੂੰ ਲੈਣਾ ਪੈਂਦਾ ਹੈ, ਜਿਸ ਵਿੱਚ ਬਿਨਾਂ ਸ਼ੱਕ ਹਰ ਕਿਸਮ ਦੇ ਫਲ ਹੁੰਦੇ ਨੇ। ਹਾਲਾਂਕਿ ਅਸੀਂ C ਅਤੇ D ਸ਼੍ਰੇਣੀਆਂ ਦੇ ਨਾਲ ਪੂਰੇ ਬਾਗ ਨੂੰ ਨਹੀਂ ਲੈ ਸਕਦੇ। ਇੱਕ ਮਹੱਤਵਪੂਰਨ ਹਿੱਸਾ ਜੋ ਕਿ A ਅਤੇ B grading ਦਾ ਹੋਣਾ ਚਾਹੀਦਾ ਹੈ। ਬਾਗਾਂ ਦੀ ਗੁਣਵੱਤਾ ਦੇ ਆਧਾਰ ਦੇ ਉੱਪਰ ਹੀ ਇਹ ਸਾਰਾ ਦਾ ਸਾਰਾ ਸੌਦਾ ਜੋ ਹੈ ਉਹ ਹੁੰਦਾ ਹੈ। ਤਾਂ ਹੁਣ ਇਸ ਸਭ ਦੇ ਦਰਮਿਆਨ Badal ਦੇ kinnow ਦੇ ਬਾਗਾਂ ਦੇ ਵਿੱਚੋਂ ਖਾਸ ਤੌਰ ਦੇ ਉੱਪਰ ਫਸਲ ਲੈਣ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।